ਸਤਿਕਾਰਯੋਗ ਬੇਰੁਜ਼ਗਾਰ ਸਾਥੀਓ, ਤੁਸੀਂ ਸਾਰੇ ਜਾਣਦੇ ਹੋ ਕਿ ਆਪਣੀ ਯੂਨੀਅਨ ਵੱਲੋਂ, ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ 1 ਦਸੰਬਰ ਦਾ ਜੋ ਐਕਸ਼ਨ ਆ ਉਹ ਉਲੀਕਿਆ ਹੋਇਆ ਗਾ ਔਰ ਉਮੀਦ ਕਰਦੇ ਆਂਗੇ ਕਿ ਤੁਸੀਂ ਉਸ ਐਕਸ਼ਨ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸ਼ਮੂਲੀਅਤ ਕਰੋਗੇ, ਕਿਉਂਕਿ ਹੁਣ ਤੱਕ ਸਬ ਕਮੇਟੀ ਦੇ ਨਾਲ ਵੀ ਮੀਟਿੰਗਾਂ ਕਰ ਚੁੱਕੇ ਆਂਗੇ ਔਰ ਸਿੱਖਿਆ ਮੰਤਰੀ ਦੇ ਨਾਲ ਵੀ ਮੀਟਿੰਗਾਂ ਕਰ ਚੁੱਕੇ ਆਂਗੇ, ਇੱਕ ਦੋ ਵੱਖ-ਵੱਖ ਅਧਿਕਾਰੀਆਂ ਦੇ ਨਾਲ ਵੀ ਰਾਬਤਾ ਕਾਇਮ ਕੀਤਾ ਗਾ, ਪਰ ਉਹਨਾਂ ਵਿੱਚੋਂ ਸਿਰਫ ਜੇਕਰ ਮਿਲਿਆ ਤਾਂ ਸਿਰਫ ਲਾਰਾ ਮਿਲਿਆ, ਭਰੋਸਾ ਮਿਲਿਆ, ਹਾਂਜੀ ਅਸੀਂ ਕਰ ਰਹੇ ਆਂਗੇ। 2.75 ਸਾਲ ਦਾ ਸਮਾਂ ਸਰਕਾਰ ਨੇ ਆਪਣਾ ਗੁਜ਼ਾਰ ਦਿੱਤਾ ਗਾ ਔਰ ਲੱਗਦਾ ਜੋ ਬਾਕੀ ਸਮਾਂ ਬਚਿਆ ਉਹ ਵੀ ਲਾਰਿਆਂ ਦੇ ਰਾਹੀਂ ਸਮਾਂ ਲੰਘਾ ਦੂਗੀ। ਜੇਕਰ ਸਾਰੇ ਬੇਰੁਜ਼ਗਾਰ ਸਾਥੀ ਇਸੇ ਤਰ੍ਹਾਂ ਝਾਕ ਦੇ ਵਿੱਚ ਸੁੱਤੇ ਰਹੇ ਕਿ ਚਲੋ ਸਰਕਾਰ ਆਪਣੇ ਆਪ ਦੇ ਦੂ ਸਾਨੂੰ ਪੋਸਟਾਂ, ਆਪਣੇ ਆਪ ਸਾਡੇ 55% ਦਾ ਮਸਲਾ ਹੱਲ ਕਰ ਦੂ, ਓਵਰੇਜ ਦਾ ਮਸਲਾ ਹੱਲ ਕਰ ਦੂਗੀ, ਵੱਡੀ ਗਿਣਤੀ ਦੇ ਵਿੱਚ ਪੰਜਾਬੀ, ਹਿੰਦੀ, SST ਦਾ ਇਸ਼ਤਿਹਾਰ ਦੇ ਦੂਗੀ ਵੀ ਆਪਾਂ ਨੇ ਸਰਕਾਰ ਨੂੰ ਤੰਗ ਨਹੀਂ ਕਰਨਾ, ਕੋਈ ਗੱਲ ਨਹੀਂ, ਮੰਤਰੀਆਂ ਨੂੰ ਹੋਰ ਸਮਾਂ ਦੇ ਦਿਓ। ਤਾਂ ਸਾਥੀਓ, ਸ਼ਾਇਦ ਉਹ ਸਮਾਂ ਦਿੰਦੇ ਦਿੰਦੇ ਇਹ ਸਰਕਾਰ ਆਪਣਾ ਸਮਾਂ ਪੂਰਾ ਕਰ ਜੂ। ਤੁਸੀਂ ਦੇਖ ਹੀ ਲਿਆ ਹੋਣਾ ਵੱਖ-ਵੱਖ ਯੂਨੀਅਨ ਦੇ ਐਕਸ਼ਨ ਹੁੰਦੇ ਨੇਗੇ, ਕਿਸ ਤਰ੍ਹਾਂ ਪੁਲਿਸ ਜਿਹੜੀ ਹੈਗੀ ਉਹ ਲਾਠੀ ਚਾਰਜ ਕਰਦੀ ਆ। ਤਾਂ ਇੱਥੋਂ ਸਿੱਧ ਹੁੰਦਾ ਕਿ ਸਰਕਾਰ ਦੀ ਜਿਹੜੀ ਮਨਸ਼ਾ ਗੀ ਉਹ ਰੁਜ਼ਗਾਰ ਦੇਣ ਦੀ ਨਹੀਂ ਹੈਗੀ, ਖਾਸ ਕਰਕੇ ਸਿੱਖਿਆ ਮਹਿਕਮੇ ਦੇ ਵਿੱਚ, ਕਿਉਂਕਿ ਸਰਕਾਰ ਆਈ ਸੀਗੀ ਹੈਲਥ ਡਿਪਾਰਟਮੈਂਟ ਦੇ ਵਿੱਚ ਸੁਧਾਰ ਕਰਨ ਵਾਸਤੇ, ਸਿੱਖਿਆ ਦੇ ਵਿੱਚ ਸੁਧਾਰ ਕਰਨ ਵਾਸਤੇ। ਇਸ ਮੁੱਦਿਆਂ ਨੂੰ ਲੈ ਕੇ ਸਰਕਾਰ ਹੋਂਦ ਦੇ ਵਿੱਚ ਆਈ ਸੀਗੀ, ਪਰ ਮੈਨੂੰ ਲੱਗਦਾ ਇਹ ਦੋਨੋਂ ਮਸਲੇ ਸਰਕਾਰ ਬਹੁਤ ਦੂਰ ਛੱਡ ਚੁੱਕੀ ਹੈਗੀ, ਭੁੱਲ ਚੁੱਕੀ ਆ। CM ਸਾਹਿਬ ਕੋਲ ਤਾਂ ਮਿਲਣ ਦਾ ਸਮਾਂ ਹੀ ਨਹੀਂ। ਜਿਹੜਾ CM ਸਾਹਿਬ ਕਹਿੰਦੇ ਹੁੰਦੇ ਸੀ ਕਿ ਜਦੋਂ ਮਰਜ਼ੀ ਮੇਰੇ ਕੋਲ ਮਿਲ ਲਓ, ਪਰ ਨਹੀਂ ਹੋਇਆ, ਬਿਲਕੁਲ ਉਲਟਾ। ਸੋ ਸਾਥੀਓ, ਜੇਕਰ ਤੁਸੀਂ ਰੁਜ਼ਗਾਰ ਲੱਗਣਾ ਚਾਹੁੰਦੇ ਹੋ, ਜੇਕਰ ਤੁਸੀਂ ਵੱਡੀ ਗਿਣਤੀ ਦੇ ਵਿੱਚ ਆਪਣੀ ਭਰਤੀ ਦਾ, ਪੰਜਾਬੀ, ਹਿੰਦੀ, SST ਤੇ ਹੋਰ ਸਾਰੇ ਵਿਸ਼ਿਆਂ ਦੀਆਂ ਮੰਗਾਂ ਦਾ ਵੱਡੀ ਗਿਣਤੀ ਦੇ ਵਿੱਚ ਇਸ਼ਤਿਹਾਰ ਲੈਣਾ ਚਾਹੁੰਦੇ ਹੋਗੇ, ਤਾਂ ਸਾਥੀਓ, 1 ਦਸੰਬਰ ਨੂੰ, ਦਿਨ ਐਤਵਾਰ ਨੂੰ ਵੱਡੀ ਗਿਣਤੀ ਦੇ ਵਿੱਚ ਸੰਗਰੂਰ ਵਿਖੇ ਪਹੁੰਚੋ। ਇਹ ਨਾ ਹੋਵੇ ਕਿ ਚਲੋ ਆਪਾਂ ਘਰਾਂ ਦੇ ਵਿੱਚ ਬੈਠੇ ਰਹੀਏ, ਜਿਹੜੇ ਮੂਹਰਲੇ ਤੁਹਾਡੇ ਆਗੂ ਸਾਥੀ ਨੇਗੇ ਉਹੀ ਲੜਦੇ ਰਹਿ ਜਾਣ। ਤਾਂ ਯਾਦ ਰੱਖਿਓ, ਫਿਰ ਪਛਤਾਵਾ ਹੀ ਰਹਿ ਜਾਊਗਾ। ਉਮੀਦ ਕਰਦੇ ਅੱਜ ਵੀ ਪਤਾ ਲੱਗਿਆ ਕੁਝ ਸਾਥੀ ਮੀਟਿੰਗ ਕਰਕੇ ਆਏ ਨੇਗੇ ਲੈਕਚਰਾਰ ਦੇ ਯੂਨੀਅਨ ਦੇ ਬਾਰੇ, ਤੇ ਉੱਥੋਂ ਇਹ ਗੱਲ ਨਿਕਲ ਕੇ ਆਈ ਹੈ ਸਾਥੀਓ ਕਿ ਸਿੱਖਿਆ ਮੰਤਰੀ ਜਿਹੜਾ ਬਿਆਨ ਸੀਗਾ ਉਹ ਸੇਮ ਸੀਗਾ ਕਿ ਹਾਂ ਜੀ ਕਰ ਰਹੇ ਆਂਗੇ ਜੀ, ਟਾਈਮ ਦਿਓ ਸਾਨੂੰ, ਉਹੀ ਲਾਰੇ ਨੇ। ਸੋ ਸਾਥੀਓ, ਇਹ ਸਰਕਾਰ ਦੇ ਉੱਪਰ ਪ੍ਰੈਸ਼ਰ ਬਣਾਉਣ ਵਾਸਤੇ ਸਾਨੂੰ ਘਰਾਂ ਦੇ ਵਿੱਚੋਂ ਨਿਕਲਣਾ ਪਊਗਾ, ਇਕਮੁੱਠ ਹੋਣਾ ਪਊਗਾ, ਤਾਂ ਕਿ ਆਪਾਂ ਆਪਣੇ ਜਿਹੜਾ ਰੁਜ਼ਗਾਰ ਆ ਸਰਕਾਰ ਤੋਂ ਲੈ ਸਕੀਏ। ਉਮੀਦ ਕਰਦੇ ਹਾਂ ਸਾਥੀਓ, ਤੁਸੀਂ ਜ਼ਰੂਰ ਵੱਡੀ ਗਿਣਤੀ ਦੇ ਵਿੱਚ 1 ਦਸੰਬਰ ਨੂੰ ਆਪਣੇ ਵੱਖ-ਵੱਖ ਸਾਥੀਆਂ ਨੂੰ ਨਾਲ ਲੈ ਕੇ ਡੋਰ ਟੂ ਡੋਰ ਸਾਥੀਆਂ ਨੂੰ ਮਨਾ ਕੇ, ਸੁਨੇਹੇ ਲਾ ਕੇ ਵੱਡੀ ਗਿਣਤੀ ਦੇ ਵਿੱਚ ਉੱਥੇ ਪਹੁੰਚੋਗੇ। ਸੋ ਸਾਥੀਓ, ਇਹਨਾਂ ਗੱਲਾਂ ਨੂੰ ਇੱਕ ਵਾਰ ਫਿਰ ਤੋਂ ਕਹਿਣਾ ਗਾ ਕਿ ਮਸਲਾ ਰੁਜ਼ਗਾਰ ਦਾ ਜੇ ਪਿੱਛੇ ਹਟ ਗਏ ਤਾਂ ਸਦਾ ਦੇ ਲਈ ਅਸੀਂ ਬੇਰੁਜ਼ਗਾਰ ਹੀ ਰਹਾਂਗੇ, ਸਰਕਾਰ ਆਪਣਾ ਟਾਈਮ ਲੰਘਾ ਕੇ ਚਲੀ ਜਾਊਗੀ। ਮੈਂ ਸੁਖਪਾਲ ਖਾਨ, ਜ਼ਿਲ੍ਹਾ ਪ੍ਰਧਾਨ ਸੰਗਰੂਰ, ਧੰਨਵਾਦ।